ਬਲਰਾਜ ਜਗਰਾਓਂ, ਜਿਹੜੇ ਹੁਣੇ-ਹੁਣੇ ਰਾਜਾ ਵੜਿੰਗ ਦੇ ਜਿਹੜੇ ਉਹਨਾਂ ਨੇ ਆਗਮਨ ਤੇ ਦੋ ਸਤਰਾਂ ਲਿਖੀਆਂ, ਸੋ ਇਹਨਾਂ ਨੂੰ ਪੁੱਛਦੇ ਹਾਂ। ਕੀ ਨਾਮ ਹੈ ਜੀ ਤੁਹਾਡਾ, ਪਹਿਲਾਂ ਦੱਸੋ।
ਬਲਰਾਜ ਜਗਰਾਓਂ ਆ ਜੀ, ਕਲਾਕਾਰ ਆ, ਉਂਝ ਫੱਕਰ ਬੰਦਾ ਜੀ।
ਤੇ ਜਿਹੜੀਆਂ ਦੋ ਉਹਨਾਂ ਦੇ ਨਾਲ ਲਾਈਨਾਂ ਤੁਹਾਨੂੰ ਬੜੀਆਂ ਜੱਫੀਆਂ ਪਾਈਆਂ ਜਾ ਰਹੀਆਂ ਸੀ, ਕੀ ਉਹਨਾਂ ਨੂੰ ਸੁਣਾਇਆ, ਕੀ ਪੇਸ਼ ਕੀ ਕੀਤਾ?
ਉਹਨਾਂ ਲਈ ਮੈਂ ਇਲੈਕਸ਼ਨ ਕੰਪੇਨ ਦਾ ਗੀਤ ਲਿਖਿਆ ਵਾ, ਉਹਨਾਂ ਦੀ ਜਿੱਤ ਲਈ ਕਾਮਨਾ ਕਰਦਾ। ਤੇ ਲਓ, ਉਹਨਾਂ ਦੇ ਇਲੈਕਸ਼ਨ ਕੰਪੇਨ ਦਾ ਇੱਕ ਗੀਤ ਤੁਹਾਡੀ ਨਜ਼ਰ ਕਰਨ ਲੱਗਿਆ। ਪੜ੍ਹਿਆ ਤੇ ਲਿਖਿਆ ਇਮਾਨਦਾਰ ਨੇਤਾ ਏ, ਹਰਮਨ ਪਿਆਰਾ ਤੇ ਸਭ ਦਾ ਚਹੇਤਾ ਏ। ਸਾਰਿਆਂ ਨੇ ਕਹਿਣਾ ਤੁਸੀਂ ਪੈਣਾ ਅਤੇ ਭਾਈ ਨੂੰ ਐਮਪੀ ਬਣਾਉਣਾ ਆਪਾਂ ਸਾਰਿਆਂ ਨੇ ਰਲ ਕੇ, ਰਾਜਾ ਵੜਿੰਗ ਬਾਈ ਨੂੰ, ਰਾਜਾ ਵੜਿੰਗ ਬਾਈ ਨੂੰ। ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਕੇ ਵਿਖਾਊਗਾ, ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਕੇ ਵਿਖਾਊਗਾ। ਲੋਕ ਸਭਾ ਵਿੱਚ ਮੁੱਦੇ ਤੁਹਾਡੇ ਹੈ ਉਠਾਊਗਾ, ਲੋਕ ਸਭਾ ਵਿੱਚ ਮੁੱਦੇ ਤੁਹਾਡੇ ਹੈ ਉਠਾਊਗਾ। ਦੇ ਦਿਓ ਜੀ ਮੌਕਾ ਕਾਂਗਰਸ ਦੇ ਸਿਪਾਹੀ ਨੂੰ, ਐਮਪੀ ਬਣਾਉਣਾ ਆਪਾਂ ਸਾਰਿਆਂ ਨੇ ਰਲ ਕੇ, ਰਾਜਾ ਵੜਿੰਗ ਬਾਈ ਨੂੰ, ਰਾਜਾ ਵੜਿੰਗ ਬਾਈ ਨੂੰ। ਜੀਓ। ਜਿੱਤ ਪ੍ਰਾਪਤ ਕਰਨ ਲੁਧਿਆਣਾ ਲੋਕ ਸਭਾ ਸੀਟ ਤੋਂ। ਮਹਾਰਾਜ ਬਾਬਾ ਨੰਦ ਸਿੰਘ, ਬਾਬਾ ਈਸ਼ਰ ਸਿੰਘ ਕਿਰਪਾ ਰੱਖਣ, ਚੜ੍ਹਦੀ ਕਲਾ ਬਖਸ਼ਣ, ਤਰੱਕੀਆਂ ਬਖਸ਼ਣ, ਖੁਸ਼ੀਆਂ ਬਖਸ਼ਣ।
ਸੋ ਮੇਰੇ ਨਾਲ ਨੇ ਇੱਕ ਆਪਣੇ ਬਲਰਾਜ ਜਗਰਾਓਂ, ਜਿਹੜੇ ਹੁਣੇ-ਹੁਣੇ ਰਾਜਾ ਵੜਿੰਗ ਦੇ ਜਿਹੜੇ ਉਹਨਾਂ ਨੇ ਆਗਮਨ ਤੇ ਦੋ ਸਤਰਾਂ ਲਿਖੀਆਂ, ਸੋ ਇਹਨਾਂ ਨੂੰ ਪੁੱਛਦੇ ਹਾਂ। ਕੀ ਨਾਮ ਹੈ ਜੀ ਤੁਹਾਡਾ, ਪਹਿਲਾਂ ਦੱਸੋ।
ਬਲਰਾਜ ਜਗਰਾਓਂ ਆ ਜੀ, ਕਲਾਕਾਰ ਆ, ਉਂਝ ਫੱਕਰ ਬੰਦਾ ਜੀ।
ਤੇ ਜਿਹੜੀਆਂ ਦੋ ਉਹਨਾਂ ਦੇ ਨਾਲ ਲਾਈਨਾਂ ਤੁਹਾਨੂੰ ਬੜੀਆਂ ਜੱਫੀਆਂ ਪਾਈਆਂ ਜਾ ਰਹੀਆਂ ਸੀ, ਕੀ ਉਹਨਾਂ ਨੂੰ ਸੁਣਾਇਆ, ਕੀ ਪੇਸ਼ ਕੀ ਕੀਤਾ?
ਉਹਨਾਂ ਲਈ ਮੈਂ ਇਲੈਕਸ਼ਨ ਕੰਪੇਨ ਦਾ ਗੀਤ ਲਿਖਿਆ ਵਾ, ਉਹਨਾਂ ਦੀ ਜਿੱਤ ਲਈ ਕਾਮਨਾ ਕਰਦਾ। ਤੇ ਲਓ, ਉਹਨਾਂ ਦੇ ਇਲੈਕਸ਼ਨ ਕੰਪੇਨ ਦਾ ਇੱਕ ਗੀਤ ਤੁਹਾਡੀ ਨਜ਼ਰ ਕਰਨ ਲੱਗਿਆ। ਪੜ੍ਹਿਆ ਤੇ ਲਿਖਿਆ ਇਮਾਨਦਾਰ ਨੇਤਾ ਏ, ਹਰਮਨ ਪਿਆਰਾ ਤੇ ਸਭ ਦਾ ਚਹੇਤਾ ਏ। ਸਾਰਿਆਂ ਨੇ ਕਹਿਣਾ ਤੁਸੀਂ ਪੈਣਾ ਅਤੇ ਭਾਈ ਨੂੰ ਐਮਪੀ ਬਣਾਉਣਾ ਆਪਾਂ ਸਾਰਿਆਂ ਨੇ ਰਲ ਕੇ, ਰਾਜਾ ਵੜਿੰਗ ਬਾਈ ਨੂੰ, ਰਾਜਾ ਵੜਿੰਗ ਬਾਈ ਨੂੰ। ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਕੇ ਵਿਖਾਊਗਾ, ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਕੇ ਵਿਖਾਊਗਾ। ਲੋਕ ਸਭਾ ਵਿੱਚ ਮੁੱਦੇ ਤੁਹਾਡੇ ਹੈ ਉਠਾਊਗਾ, ਲੋਕ ਸਭਾ ਵਿੱਚ ਮੁੱਦੇ ਤੁਹਾਡੇ ਹੈ ਉਠਾਊਗਾ। ਦੇ ਦਿਓ ਜੀ ਮੌਕਾ ਕਾਂਗਰਸ ਦੇ ਸਿਪਾਹੀ ਨੂੰ, ਐਮਪੀ ਬਣਾਉਣਾ ਆਪਾਂ ਸਾਰਿਆਂ ਨੇ ਰਲ ਕੇ, ਰਾਜਾ ਵੜਿੰਗ ਬਾਈ ਨੂੰ, ਰਾਜਾ ਵੜਿੰਗ ਬਾਈ ਨੂੰ। ਜੀਓ। ਜਿੱਤ ਪ੍ਰਾਪਤ ਕਰਨ ਲੁਧਿਆਣਾ ਲੋਕ ਸਭਾ ਸੀਟ ਤੋਂ। ਮਹਾਰਾਜ ਬਾਬਾ ਨੰਦ ਸਿੰਘ, ਬਾਬਾ ਈਸ਼ਰ ਸਿੰਘ ਕਿਰਪਾ ਰੱਖਣ, ਚੜ੍ਹਦੀ ਕਲਾ ਬਖਸ਼ਣ, ਤਰੱਕੀਆਂ ਬਖਸ਼ਣ, ਖੁਸ਼ੀਆਂ ਬਖਸ਼ਣ।
ਸੋ ਮੇਰੇ ਨਾਲ ਨੇ ਇੱਕ